सतनाम श्री गुरू साहिब जी टोडी महां पंजवा ਸੇ ਮਾਰਸੋ ਆਮੀ ਸਤਗੁਰ ਅਪਨਾ ਕਾਰਜ ਸਫਲ ਹਮਾਰੀ ਹਰ ਹਰ ਚਰਨ ਰਿਦਾ ਉਰ ਧਾਰੇ ਸੇ ਮਾਰਸੋ ਆਮੀ ਸਤਗੁਰ ਅਪਨਾ ਕਾਰਜ ਸਫਲ ਹਮਾਰੀ ਰਹਾ ਹੋ ਪੁੰਨ दान ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੋਲ ਗਾਵਤ ਅਤਲ ਸੁਖ ਪਾਇਆ ठाकुर अगम अपारे योजना पार ब्रह्म अपने कीने تن کا بہور کٹھنا بیچارے نام रतन سن جپ جپ جیوا ہر نام رکھ ਕੰਧ ਵਜਾਰੇ ਯੋਜਨ ਪਾਰ ਬ੍ਰਹਮ ਆਪਣੇ ਕੀਨੇ ਤਿਨ ਕਾ ਬਹੋਰ ਕਛ ਨ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਕੰਠ ਮਜਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਟੀ ਮਹੱਲਾ ਪੰਜਵਾ ਹਰ ਹਰ ਚਰਨ ਰਿਦਾ ਔਰ ਧਾਰੇ ਸੇ ਮਰ ਸੁਆਮੀ ਸਤਗੁਰ ਆਪਣਾ ਸਫਲ ਹਮਾਰੇ ਰਾਏ ਗੁਰੂ ਰੂਪ ਗੁਰ ਪਿਆਰੀ ਗੁਰ ਸواری ਸਦਗਤ ਜੀਉ ਅਜਦਾ ਇਹ ਪਾਵਨ ਮੁਖਵਾਕ ਪੰਜਵੇਂ ਪਾਤਸ਼ਾਹ ਤਨ ਤਾਨੇ ਸਾਹਿਬ ਸ੍ਰੀ ਗੁਰੂ ਅਰਜੁਨ ਦੇਵ ਪਤਾ ਮਹਾਰਾਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਟੋਡੀ ਰਾਗ ਦੇ ਅੰਦਰ ਹੈ ਜੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਪਾਗਨ ਪਵਿੱਤਰ ਅੰਦ 718 ਦੇ ਉੱਤੇ ਸੁਭਾਏ ਮਾਨ ਹੈ ਸਤਿਗੁਰੂ ਕਿਰਪਾ ਕਰਮ ਸਤਿਗੁਰਾਂ ਦਾ ਸ਼ਬਦ ਸਾਡੇ ਹਿਰਦੇ ਅੰਦਰ ਵਸੇ ਆਵੇ ਆਵੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਦਰਤੀ ਪਰਵਾਣ ਕਰ ਲੈਣ ਭਾਈ ਸਤਿਗੁਰੂ ਸਾਰਿਆਂ ਨੂੰ ਨਾਮ ਦੀ ਦਾਤ ਚੜ੍ਹਦੇ ਕਲਾ ਬਖਸ਼ਣ ਜੀ ਹੋਈਆਂ ਬੇਅੰਤ ਖੁਲਾ ਦੇ ਈਮਾ गज वज के फतेह बुलाओ वाहिगुरू जी का ख़ालसा वाहे गुरु जी फतेह